ਟਿੰਡੇ ਦੀ ਫਸਲ ਬਾਰੇ ਗੱਲਬਾਤ ਕਰਦੇ ਹਾਂ ਜੀ। ਦੇਖੋ, ਟਿੰਡਾ ਲੱਗਾ ਹੋਇਆ, ਵੇਲਾਂ ਵਾਲਾ ਟਿੰਡੋ, ਇਹਨੂੰ ਟਿੰਡੋ ਵੀ ਕਹਿ ਦਿੰਦੇ ਆ। ਤੇ ਇਹ ਵੇਲ ਤੁਸੀਂ ਦੇਖ ਲਓ ਇਹਦੀ, ਇਹਦੇ 'ਚ ਕਿਹੜੀ ਕਿਹੜੀ ਸਮੱਸਿਆ ਸਾਨੂੰ ਆਉਂਦੀ ਹੈ, ਕਿਹੜੇ ਤਰੀਕੇ ਨਾਲ ਆਪਾਂ ਇਹਦੀ ਕਾਸ਼ਤ ਕਰਨੀ ਆ, ਜੇ ਕਰਨੀ ਆ ਤਾਂ ਕਿਹੜੇ ਬੀਜਾਂ ਦੀ ਵਰਤੋਂ ਕਰਨੀ ਹੈ ਜਾਂ ਕਰ ਸਕਦੇ ਆ, ਉਹਨਾਂ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਤਾਂ ਵੀਡੀਓ ਨੂੰ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰੋ, ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਟਿੰਡੇ ਦੀ ਫਸਲ ਬਾਰੇ ਅੱਜ ਗੱਲਬਾਤ ਕਰਦੇ ਹਾਂ ਜੀ। ਖੇਤ ਦੀ ਤਿਆਰੀ ਤੋਂ ਸ਼ੁਰੂ ਕਰਾਂਗੇ, ਲਾਸਟ ਤੱਕ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਊਗੀ, ਵੀਡੀਓ ਪੂਰੀ ਦੇਖਿਓ ਤੇ ਤੁਹਾਨੂੰ ਵੀਡੀਓ 'ਚ ਇਨਫੋਰਮੇਸ਼ਨ ਬਹੁਤ ਵਧੀਆ ਮਿਲੂਗੀ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਸਾਡੇ ਟਿੰਡੇ ਦੀ ਤੜਾਈ ਜਿਹੜੀ ਸ਼ੁਰੂ ਹੈ ਜੀ, ਤੁਸੀਂ ਦੇਖੋ ਤੜਾਈ ਜਿਹੜੀ ਹੋ ਰਹੀ ਹੈ। ਤੇ ਅਸੀਂ ਇਹਦੀ ਕੱਲ੍ਹ ਵੀ ਤੜਾਈ ਕੀਤੀ ਸੀ, ਅੱਜ ਦੁਬਾਰਾ ਤਾਂ ਕਰ ਰਹੇ ਹਾਂ ਕਿ ਦੋ ਦਿਨ ਅਸੀਂ ਤੜਾਈ ਨਹੀਂ ਕਰਨੀ, ਅਗਲੇ ਬੰਨੇ ਮੰਡੀ ਵਿੱਚ ਛੁੱਟੀ ਹੈ। ਤੇ ਇੱਧਰ ਦੇਖੋ, ਇੱਕ ਖੇਲ ਛੱਡ ਕੇ ਅਸੀਂ ਲਾਇਆ ਤੇ ਬੈੱਡਾਂ ਤੇ ਇਸ ਦੀ ਕਾਸ਼ਤ ਕੀਤੀ ਹੈ ਜੀ। ਇਹ ਬੈੱਡਾਂ ਦੇ ਉੱਪਰ ਇਹਦੀ ਕਾਸ਼ਤ ਕੀਤੀ ਹੈ, ਛੱਟਾ ਦੇ ਕੇ ਅਸੀਂ ਨਹੀਂ ਬੀਜਿਆ। ਦੂਜੀ ਤੜਾਈ ਸਿਰਫ ਹੋ ਰਹੀ ਹੈ ਹਲੇ, ਤੇ ਵੇਲਾਂ ਨੇ ਹਲੇ ਗਰੋਥ ਕਰਨੀ ਸ਼ੁਰੂ ਕੀਤੀ ਹੈ। ਤੇ ਮੰਡੀ ਦਾ ਅੰਦਾਜ਼ਨ ਭਾਅ ਵੀ ਥੋੜ੍ਹਾ ਜਿਹਾ ਚੰਗਾ ਜੀ, ਪੰਜਾਹ ਕੁ ਰੁਪਏ ਦੇ ਨੇੜੇ ਤੇੜੇ ਭਾਅ ਮੰਡੀ 'ਚ ਹੈਗਾ ਜੀ। ਮਈ ਦੀ ਦੋ ਤਿੰਨ ਤਰੀਕ ਦੀ ਇਹ ਵੀਡੀਓ ਹੈ। ਹੁਣ ਆਪਾਂ ਖੇਤ ਦੀ ਤਿਆਰੀ ਦੀ ਗੱਲ ਕਰੀਏ ਤਾਂ ਇਹ ਸਾਡੇ ਭਾਰੀ ਚੀਕਣੀ ਮਿੱਟੀ ਵਾਲੇ ਖੇਤ ਹੈ ਤੇ ਇਹਨਾਂ ਦੇ ਵਿੱਚ ਰੂੜੀ ਖਾਦ ਪਹਿਲਾਂ ਅਸੀਂ ਪਾਈ ਹੈ ਜੀ, ਉਹ ਤਾਂ ਆਪਣੀ ਸਮਰੱਥਾ ਦੇ ਮੁਤਾਬਕ ਤੁਸੀਂ ਵਰਤੋਂ ਉਹਦੀ ਕਰ ਸਕਦੇ ਹੋ। ਤੇ ਇਹਦੇ 'ਚ ਡੇਢ ਬੈਗ ਡੀਏਪੀ ਵਰਤਿਆ ਤਾਂ ਡੇਢ ਬੈਗ ਪੋਲੀਸਲਫੇਟ ਦੀ ਵਰਤੋਂ ਕੀਤੀ ਹੈ। ਮੰਨ ਲਓ ਪਝੱਤਰ ਕਿਲੋ ਡੀਏਪੀ, ਪਝੱਤਰ ਕਿਲੋ ਪੋਲੀਸਲਫੇਟ ਦੀ ਵਰਤੋਂ ਇਹਨਾਂ ਜਗ੍ਹਾ ਦੇ ਵਿੱਚ ਕੀਤੀ ਹੈ। ਇਹਨਾਂ ਜਗ੍ਹਾ ਦੇ ਵਿੱਚ ਜਿੱਥੇ ਆਪਾਂ ਬੀਜ ਲਾਉਣਾ ਜੀ, ਜਿੱਥੇ ਬੀਜ ਨਹੀਂ ਲਾਉਣਾ ਉੱਥੇ ਅਸੀਂ ਵਰਤੋਂ ਨਹੀਂ ਕੀਤੀ। ਬੈੱਡ ਬਣਾਉਣ ਵੇਲੇ ਉਸ ਹਿਸਾਬ ਨਾਲ ਖਾਦ ਦਾ ਛੱਟਾ ਆਪਾਂ ਇਹਦੇ ਵਿੱਚ ਦਿੱਤਾ ਹੈ ਜੀ। ਤੇ ਵੈਰਾਈਟੀਆਂ ਦੀ ਹੁਣ ਆਪਾਂ ਗੱਲ ਕਰੀਏ ਤਾਂ ਵੈਰਾਈਟੀ ਲਗਭਗ ਡੇਢ ਕਿਲੋ ਬੀਜ ਦੀ ਅਸੀਂ ਵਰਤੋਂ ਕੀਤੀ ਹੈ, ਕਿਉਂਕਿ ਬੀਜ ਠੰਡ ਦੇ ਵਿੱਚ ਜਰਮੀਨੇਟ ਘੱਟ ਹੋਇਆ ਸੀ, ਇਸ ਕਰਕੇ ਬੀਜ ਵੱਧ ਲਾਉਣਾ ਪਿਆ ਸਾਨੂੰ। ਤੇ ਡੇਢ ਕਿਲੋ ਬੀਜ ਸਾਡਾ ਲੱਗਾ ਜੀ ਪੂਰੇ, ਉਹ ਵੀ ਜਰਮੀਨੇਸ਼ਨ ਨਾ ਹੋਣ ਕਾਰਨ ਠੰਡ ਦੇ ਵਿੱਚ, ਕਿਉਂਕਿ ਜੀ ਦੇਖੋ ਆ ਵੇਲਾਂ ਛੋਟੀਆਂ ਵੀ ਹੈਗੀਆਂ ਵਿੱਚ, ਇਹਨਾਂ ਦੀ ਜਰਮੀਨੇਸ਼ਨ ਪਿੱਛੋਂ ਲੇਟ 'ਚ ਆਈ ਹੈ। ਬੀਜ ਤੁਸੀਂ ਇੱਥੇ ਅਸੀਂ ਕਲਾਊਸ ਦੇ ਦੀ ਵਰਤੋਂ ਕੀਤੀ, ਹਾਈਬ੍ਰਿਡ ਹੈ ਜੀ ਇਹ, ਇਹ ਦੇਸੀ ਟਿੰਡਾ ਨਹੀਂ ਜਿਹੜਾ ਆਪਾਂ ਪੰਜ ਸੱਤ ਸੌ ਵਾਲਾ ਬੀਜ ਵਰਤਦੇ ਉਹ ਨਹੀਂ ਹੈ ਜੀ, ਇਹ ਸਾਰਾ ਹਾਈਬ੍ਰਿਡ ਬੀਜ ਹੈ। ਇਹਦੀ ਇੱਕ ਖੂਬੀ ਹੈ ਕਿ ਪੱਕਦਾ ਘੱਟ ਹੈ। ਹਾਈਬ੍ਰਿਡ ਬੀਜਾਂ ਦੇ ਵਿੱਚ ਅਸੀਂ ਕਲਾਊਸ ਦਾ ਬੀਜ ਵੀ ਲਗਾਇਆ ਜੀ, ਕਲਾਊਸ ਕੰਪਨੀ ਦਾ, ਅਸੀਂ ਵੀ ਐਨ ਆਰ ਦਾ ਵੀ ਲਵਾਇਆ ਤੇ ਈਸਟ ਵੈਸਟ ਦਾ ਵੀ ਲਾਇਆ। ਇਹਨਾਂ ਤਿੰਨਾਂ ਕੰਪਨੀਆਂ ਦੇ ਬੀਜ ਸਾਡੇ ਕੋਲ ਲੱਗੇ ਆ। ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦੇ ਹਾਈਬ੍ਰਿਡ ਬੀਜ ਆਉਂਦੇ ਆ, ਤੁਸੀਂ ਉਹਨਾਂ ਚੋਂ ਕਿਸੇ ਵੀ ਕੰਪਨੀ ਦਾ ਬੀਜ ਹੈ ਜਿਹੜਾ ਚੁਣ ਸਕਦੇ ਹੋ। ਹੁਣ ਗੱਲ ਕਰਦੇ ਆ ਲਵਾਈ ਦੇ ਤਰੀਕੇ ਦੀ। ਲਵਾਈ ਇਹਦੀ ਸੰਘਣੀ ਕਰਨੀ ਹੈ। ਦੇਖੋ, ਇੱਕ ਚਾਰ ਚਾਰ ਉਂਗਲਾਂ ਦੀ ਵਿੱਥ ਦੇ ਉੱਤੇ ਇਹਦਾ ਦਾਣਾ ਲਾਈ ਜਾਣਾ ਬੈੱਡ ਦੇ। ਤੁਸੀਂ ਇੱਕ ਸਾਈਡ ਤੇ ਲਾ ਸਕਦੇ ਹੋ, ਜੇ ਤੁਸੀਂ ਛੇਤੀ ਤੜਾਈਆਂ ਖਤਮ ਕਰਨੀਆਂ ਤਾਂ ਦੋਵਾਂ ਸਾਈਡਾਂ ਤੇ ਵੀ ਲਾ ਸਕਦੇ ਹੋ, ਕਿਉਂਕਿ ਟਿੰਡਾ ਜਿਹੜਾ ਬਹੁਤ ਲੰਬੇ ਸਮੇਂ ਦੀ ਫਸਲ ਨਹੀਂ ਹੈ, ਇਹਨੂੰ ਬਿਮਾਰੀਆਂ ਬਹੁਤ ਜ਼ਿਆਦਾ ਆਉਂਦੀਆਂ। ਇਹਨੂੰ ਡਾਊਨੀ ਮਿਲਡਿਊ ਬਿਮਾਰੀ, ਫੰਗਸ ਵਾਲੀ ਬਿਮਾਰੀ ਬਹੁਤ ਜ਼ਿਆਦਾ ਹਾਵੀ ਹੁੰਦੀ ਹੈ। ਤਾਂ ਇੱਕ ਇਹਦੇ ਫਲ ਸੁੱਕਣ ਦੀ ਸਮੱਸਿਆ ਇਹਨੂੰ ਆਉਂਦੀ ਹੁੰਦੀ ਹੈ। ਦੋ ਸਮੱਸਿਆ ਇਹਨੂੰ ਆਉਂਦੀਆਂ ਹੁੰਦੀਆਂ, ਦੋਵਾਂ ਤੇ ਤੁਹਾਨੂੰ ਮੈਂ ਲੱਛਣ ਦਿਖਾਉਣਾ, ਇਹ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਉਹਨਾਂ ਦਾ ਕੰਟਰੋਲ ਕਰਨਾ ਉਹਦੇ ਬਾਰੇ ਵੀ ਦੱਸੂਗਾ। ਦੇਖੋ, ਲੱਛਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪਹਿਲੀ ਬਿਮਾਰੀ ਆਪਣੀ ਇਹ ਹੈ, ਫਲ ਹੈ ਜਿਹੜਾ ਉਹ ਪੀਲਾ ਪੈਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਨੰਬਰ ਦੂਜੇ ਦਾ ਜਿਹੜਾ ਲੱਛਣ ਹੁੰਦਾ ਜੀ, ਜਿੱਥੋਂ ਤੁਹਾਡੇ ਪੁਰਾਣੇ ਪੱਤੇ ਆ ਨਾ, ਜਿੱਥੋਂ ਮੁੱਢ ਸ਼ੁਰੂ ਹੁੰਦਾ, ਇੱਥੋਂ ਮੁੱਢ ਸ਼ੁਰੂ ਹੋਊਗਾ, ਇੱਥੋਂ ਪੁਰਾਣੇ ਪੱਤੇ ਖਰਾਬ ਹੋਣੇ ਸ਼ੁਰੂ ਹੋ ਜਾਣਗੇ। ਹੌਲੀ ਹੌਲੀ ਉਹ ਤਾਂ ਨੂੰ ਨਵੀਆਂ ਨਵਿਆਂ ਪੱਤਿਆਂ ਵੱਲ ਤੁਰੀ ਜਾਊਗੀ, ਉਹਨੂੰ ਕਹਿੰਦੇ ਡਾਊਨੀ ਮਿਲਡਿਊ ਬਿਮਾਰੀ। ਡਾਊਨੀ ਮਿਲਡਿਊ ਬਿਮਾਰੀ ਜੇ ਤੁਹਾਡੇ ਖੇਤਾਂ 'ਚ ਆ ਗਈ ਆ ਤਾਂ ਤੁਹਾਨੂੰ ਚੰਗੇ ਵਧੀਆ ਫੰਗੀਸਾਈਡ ਦੀ ਸਪਰੇਅ ਕਰਨੀ ਪਊਗੀ। ਆਰਗੈਨਿਕ ਜਾਂ ਕੈਮੀਕਲ ਆਰਗੈਨਿਕ ਤਰੀਕੇ ਨਾਲ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਹੁਣ ਚੰਗੇ ਵੰਗੀ ਵਧੀਆ ਫੰਗੀਸਾਈਡ ਵੀ ਤੁਹਾਨੂੰ ਮੈਂ ਦੋ ਚਾਰ ਦੱਸੂੰਗਾ। ਤੇ ਫੰਗੀਸਾਈਡਾਂ ਤੋਂ ਪਹਿਲਾਂ ਇੱਕ ਸਭ ਤੋਂ ਜ਼ਰੂਰੀ ਕੰਮ ਕਰਨਾ ਪੈਣਾ ਜੀ ਆਪਾਂ ਨੂੰ। ਜੇ ਇਸ ਵੇਲੇ ਤੁਹਾਨੂੰ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਦੇ ਲੱਛਣ ਦਿਖਣ, ਤੁਸੀਂ ਕੋਈ ਵੀ ਫਸਲ ਲਾਈ ਆ ਵੇਲਾਂ ਵਾਲੀ, ਤੁਸੀਂ ਕੱਦੂ ਲਾਇਆ, ਤੁਸੀਂ ਖੀਰਾ ਲਾਇਆ, ਤੁਸੀਂ ਕਰੇਲਾ ਲਾਇਆ, ਦੁਹਾਣਾ ਲਾਇਆ, ਖਰਬੂਜਾ ਲਾਇਆ, ਕੋਈ ਵੀ ਲੱਗਾ, ਤੁਹਾਡੇ ਟਮਾਟਰ ਲੱਗਾ ਹੈ ਨਾ, ਜਦੋਂ ਤੁਹਾਨੂੰ ਲੱਗੇ ਕਿ ਮੇਰੇ ਖੇਤਾਂ ਦੇ ਵਿੱਚ ਫੰਗਸ ਆ ਰਹੀ ਆ, ਫੰਗਸ ਮੇਰੇ ਖੇਤਾਂ ਦੇ ਵਿੱਚ ਕੰਟਰੋਲ ਨਹੀਂ ਹੋ ਰਹੀ, ਉਸੇ ਟਾਈਮ ਤੇ ਪੰਪ ਚੁੱਕੋ ਸਵੇਰੇ ਸੁੱਖ ਤੇ ਜ਼ੀਰੋ ਜ਼ੀਰੋ ਪੰਜਾਹ ਆਪਣੀ ਆਉਂਦੀ ਜਿਹੜੀ, ਆਪਣੇ ਕੋਲ ਪੈਕਟ ਮਿਲ ਜਾਣੀ ਜ਼ੀਰੋ ਜ਼ੀਰੋ ਪੰਜਾਹ ਦੇ ਦੁਕਾਨ ਤੋਂ। ਜ਼ੀਰੋ ਜ਼ੀਰੋ ਪੰਜਾਹ ਦੀ ਸਪਰੇਅ ਕਰਨੀ ਆ ਜੀ ਪੰਜ ਗ੍ਰਾਮ ਲੀਟਰ ਪਾਣੀ ਦੇ ਹਿਸਾਬ ਨਾਲ, ਪੰਜ ਗ੍ਰਾਮ ਲੀਟਰ ਪਾਣੀ ਦੇ ਹਿਸਾਬ ਨਾਲ ਸੌ ਲੀਟਰ ਪਾਣੀ 'ਚ ਅੱਧਾ ਕਿਲੋ ਉਹਨੂੰ ਪਾ ਕੇ ਪੋਟਾਸ਼ੀਅਮ ਸਲਫੇਟ ਆਪਾਂ ਕਹਿ ਦਿੰਦੇ ਹਾਂ ਇਹਨੂੰ, ਉਹਦੀ ਤੁਸੀਂ ਸਪਰੇਅ ਲੰਘਾ ਦਿਓ ਜੀ ਸਵੇਰੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ। ਇੱਕ ਦਿਨ ਦਾ ਗੈਪ ਪਾ ਕੇ ਤੇ ਫਿਰ ਤੁਸੀਂ ਫੰਗੀਸਾਈਡ ਕਰ ਦਿਓ। ਫੰਗੀਸਾਈਡਾਂ ਦੇ ਵਿੱਚ ਵੀ ਜੇ ਤਾਂ ਬਿਮਾਰੀ ਹੈਵੀ ਹੈ ਤਾਂ ਫਿਰ ਤੁਸੀਂ ਹੈਵੀ ਫੰਗੀਸਾਈਡ ਲੈ ਲਓ, ਨਹੀਂ ਤਾਂ ਨਾਰਮਲ ਤੁਸੀਂ ਪ੍ਰੋਪੀਨੋਬ ਵਗੈਰਾ ਤੋਂ ਸ਼ੁਰੂ ਕਰੋ, ਪ੍ਰੋਪੀਨੋਬ ਕਰ ਲਓ ਤੁਸੀਂ, ਹੈਕਸਾਕੋਨਾਜ਼ੋਲ ਤੇ ਕਪਟਾਨ ਕਰ ਲਓ। ਤੇ ਜੇ ਬਿਮਾਰੀ ਬਹੁਤ ਜ਼ਿਆਦਾ ਹੈ ਤਾਂ ਫਿਰ ਤੁਸੀਂ ਸ਼ੁਰੂ ਕਰੋ ਜੀ ਫੋਲੀਓ ਗੋਲਡ ਤੋਂ, ਫਿਰ ਡੋਮਿਲ ਗੋਲਡ ਤੇ ਜਾਓ, ਫਿਰ ਕਰਜਟ ਐਮ ਅੱਠ ਆਓ ਨਾ। ਇਹਨਾਂ ਤੋਂ ਬਾਅਦ ਤੁਸੀਂ ਆਪਣੇ ਕੋਲ ਬਾਇਰ ਦੀ ਪ੍ਰੋਫਾਈਲਰ ਆ ਜਾਂਦੀ ਹੈ ਜੀ, ਡੋਨੀ ਮਿਲਡਿਊ ਲਈ ਬਹੁਤ ਸ਼ਾਨਦਾਰ ਦਵਾਈ ਆ। ਉਸ ਤੋਂ ਉੱਪਰ ਫਿਰ ਜਾਣਾ ਤਾਂ ਆਪਣੇ ਕੋਲ ਐਕਰੋਬੈਟ ਤੇ ਪੋਲੀਰਾਮ ਆ ਜਾਂਦੀਆਂ ਜੀ ਬਾਸਫ ਦੀ, ਤੇ ਜਾਂ ਐਕਰੋਬੈਟ ਕੰਪਲੀਟ ਆ ਜਾਂਦੀ ਆ। ਇਹਨਾਂ ਦੇ ਕੰਬੀਨੇਸ਼ਨ ਤੁਸੀਂ ਲਾਓ। ਤਾਂ ਇਹਨਾਂ ਚੋਂ ਕਿਸੇ ਵੀ ਤਰ੍ਹਾਂ ਦੀਆਂ ਦਵਾਈਆਂ ਤੁਸੀਂ ਵਰਤ ਹਰ ਕੁਝ ਕੁਝ ਦਿਨਾਂ ਦਾ ਵਕਬਾ ਪਾ ਕੇ ਜਿਹੜੀਆਂ ਸਪਰੇਆਂ ਉਹ ਕਰਦੇ ਰਹੋ। ਤੇ ਇੱਕ ਫਰਟੀਗੇਸ਼ਨ ਸ਼ਡਿਊਲ ਬਾਰੇ ਵੀ ਆਪਾਂ ਅੱਜ ਗੱਲਬਾਤ ਜ਼ਰੂਰ ਕਰਾਂਗੇ। ਫਰਟੀਗੇਸ਼ਨ ਸ਼ਡਿਊਲ ਚਲਾਉਣਾ ਜ਼ਰੂਰੀ ਹੁੰਦਾ, ਜਿਵੇਂ ਮੰਨ ਲਓ ਆਪਣੀ ਫਸਲ ਤੁੜਾਈ ਤੇ ਆ ਗਈ, ਇਹ ਖੇਲਾਂ ਦੇ ਵਿੱਚ ਆਪਾਂ ਖਾਦ ਦੇਣੀ ਆ, ਖਾਦ ਦੇਣੀ ਆ ਜੀ ਪਾਣੀ 'ਚ ਘੁਲਣ ਵਾਲੀ। ਉਹਦੇ ਬਾਰੇ ਮੈਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਹੈ, ਤੁਸੀਂ ਚੈੱਕ ਕਰੋ। ਅਸੀਂ ਉਹ ਜਿੱਦਾਂ ਨੱਕਾ ਆ ਗਈ, ਉੱਤੇ ਆਪਾਂ ਡਰਮ ਰੱਖ ਦੇਣਾ, ਉਹ 'ਚ ਖਾਦ ਘੋਲ ਦੇਣੀ ਆ, ਉਹ 'ਚੋਂ ਥੋੜ੍ਹੀ ਜਿਹੀ ਹਲਕੀ ਡਰਮ ਨੂੰ ਟੂਟੀ ਲੱਗੀ, ਟੂਟੀ ਖੋਲਾਂਗੇ, ਐਟੋਮੈਟਿਕਲੀ ਖਾਦ ਸਾਡੀ ਪਾਣੀ ਦੇ ਨਾਲ ਮਿਕਸ ਹੋ ਕੇ ਸਾਰੀਆਂ ਵੇਲਾਂ ਦੇ ਵਿੱਚ ਆਉਣੀ ਸ਼ੁਰੂ ਹੋ ਜੂਗੀ। ਜਦੋਂ ਇਸ ਸਟੇਜ ਤੇ ਆਪਣੀਆਂ ਵੇਲਾਂ ਜਿਹੜੀਆਂ ਆ ਜਾਂਦੀਆਂ ਤਾਂ ਉਸ ਟਾਈਮ ਤੇ ਤੁਸੀਂ ਜ਼ੀਰੋ ਬਵੰਜਾ ਚੌਂਤੀ ਦੀ ਵਰਤੋਂ ਕਰ ਸਕਦੇ ਹੋ। ਤਿੰਨ ਤੋਂ ਪੰਜ ਕਿਲੋ ਪ੍ਰਤੀ ਏਕੜ ਹਰ ਪਾਣੀ ਦੇ ਵਿੱਚ ਵੱਖੋ ਵੱਖਰੀ ਖਾਦ ਦੇਣੀ ਹੈ, ਇੱਕੋ ਖਾਦ ਨਹੀਂ ਦੇਣੀ। ਮੈਂ ਤੁਹਾਨੂੰ ਵਿਕਲਪ ਦੇ ਦਿੰਦਾ ਜੀ, ਤੁਸੀਂ ਬਾਰਾਂ ਪੰਜ ਸਤਾਈ ਲੈ ਸਕਦੇ ਹੋ, ਤੁਸੀਂ ਬਾਰਾਂ ਛੇ ਬਾਈ ਲੈ ਸਕਦੇ ਹੋ, ਤੁਸੀਂ ਜ਼ੀਰੋ ਜ਼ੀਰੋ ਪੰਜਾਹ ਦੀ ਵਰਤੋਂ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਵੇਲਾਂ ਦੀ ਗਰੋਥ ਥੋੜ੍ਹੀ ਜਿਹੀ ਘੱਟ ਹੋ ਰਹੀ ਹੈ ਤਾਂ ਤੁਸੀਂ ਉੱਨੀ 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 ਦੀ ਵਰਤੋਂ ਕਰ ਸਕਦੇ ਹੋ। ਤੇ ਜੇ ਲੱਗਦਾ ਹੈ ਕਿ ਵੇਲਾਂ ਦੀ ਰੰਗਤ ਫਿੱਕੀ ਪੈ ਰਹੀ ਆ, ਜਿਹੜੇ ਜਿਹੜਾ ਸਟੈਮ ਹੈ ਜਿਹੜੇ ਉਹ ਛੋਟੇ ਆ ਤੁਹਾਡੇ ਪੂਰੇ, ਉਹਨਾਂ ਦਾ ਵਿਕਾਸ ਨਹੀਂ ਹੋ ਰਿਹਾ, ਤੁਸੀਂ ਬਾਰਾਂ ਇਕਾਹਠ ਆਪਣਾ ਜਿਹੜਾ ਆਉਂਦਾ ਜੀ ਵਾਟਰ ਸੋਲੂਬਲ, ਉਹਦੀ ਵਰਤੋਂ ਕਰ ਸਕਦੇ ਹੋ। ਤੇ ਜੇ ਤੁਹਾਨੂੰ ਲੱਗਦਾ ਕਿ ਸਟੈਮ ਜਿਹੜਾ ਜ਼ਿਆਦਾ ਮੋਟਾ ਹੋ ਹੋ ਰਿਹਾ ਜੀ, ਤਾਂ ਫਰੂਟ ਛੇਤੀ ਡਿਵੈਲਪ ਨਹੀਂ ਹੋ ਰਿਹਾ, ਤਾਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਵਰਤੋਂ ਕਰ ਸਕਦੇ ਹੋ। ਉਹਦੇ ਨਾਲ ਤੁਸੀਂ ਕੈਲਸ਼ੀਅਮ ਨਾਈਟ੍ਰੇਟ ਦੀ ਵਰਤੋਂ ਕਰ ਸਕਦੇ ਹੋ, ਤਿੰਨ ਤੋਂ ਪੰਜ ਕਿਲੋ ਪ੍ਰਤੀ ਏਕੜ। ਕੋਸ਼ਿਸ਼ ਇਹ ਕਰਨੀ ਹੈ ਕਿ ਹਰ ਪਾਣੀ 'ਚ ਤੁਹਾਡੀ ਖਾਦ ਜਾਵੇ। ਮੈਂ ਇਕੱਲੇ ਟਿੰਡੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸੇ ਵੀ ਫਸਲ ਤੇ ਗੱਲ ਕਰ ਰਿਹਾ। ਜੇ ਤੁਸੀਂ ਉਸ ਨੂੰ ਪੂਰੀ ਪ੍ਰੋਪਰ ਨਿਊਟ੍ਰੀਸ਼ਨ ਦੇ ਦੋਗੇ ਤਾਂ ਉਹ ਤੁਹਾਡੀ ਕਾਮਯਾਬ ਤਰੀਕੇ ਨਾਲ ਹੱਲ ਹੋ ਜਾਊਗੀ। ਜੇ ਮੈਂ ਹੁਣ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਇੱਧਰ ਤੁਸੀਂ ਦੇਖੋ, ਇਹ ਸਾਡਾ ਖੀਰਾ ਲੱਗਾ ਹੋਇਆ ਜੀ। ਇਹ ਚਾਈਨੀਜ਼ ਖੀਰਾ, ਸੀਡਲੈਸ ਖੀਰਾ, ਅੱਜ ਵੀ ਇਹਦੀ ਤੜਾਈ ਹੋਈ ਹੈ ਤੇ ਇਹਦੀ ਪਹਿਲੀ ਤੜਾਈ ਅਸੀਂ ਚਾਰ ਅਪ੍ਰੈਲ ਨੂੰ ਸ਼ੁਰੂ ਕੀਤੀ ਸੀ। ਇੱਕ ਮਹੀਨਾ ਹੋ ਗਿਆ ਜੀ ਤੜਾਈਆਂ ਹੁੰਦੀਆਂ ਨੂੰ। ਇਹਦੀਆਂ ਪੰਦਰਾਂ ਤੜਾਈਆਂ ਅਸੀਂ ਤੋੜ ਚੁੱਕੇ ਹਾਂ ਜੀ। ਇਸ ਖੀਰੇ ਦੀਆਂ ਪੰਦਰਾਂ ਤੜਾਈਆਂ ਅਸੀਂ ਤੋੜ ਚੁੱਕੇ ਹਾਂ, ਸਿਰਫ ਇੱਕ ਹੀ ਸਿਰ ਤੇ, ਕਿ ਨਿਊਟ੍ਰੀਸ਼ਨ ਦੇ ਸਿਰ ਤੇ ਇਹਦੀਆਂ ਪੰਦਰਾਂ ਤੜਾਈਆਂ ਹੋ ਗਈਆਂ ਜੀ। ਤੁਸੀਂ ਦੇਖੋ, ਤੇ ਹਾਲੇ ਵੀ ਵੇਲਾਂ 'ਚ ਜਾਨ ਹੈਗੀ ਆ। ਪੰਜ ਚਾਰ ਤੜਾਈਆਂ ਅਸੀਂ ਇਹਨਾਂ ਕੋਲ ਹੋਰ ਲਵਾਂਗੇ, ਸਿਰਫ ਇਸੇ ਫਾਰਮੂਲੇ ਦੇ ਨਾਲ, ਜਿਹੜੇ ਫਾਰਮੂਲਾ ਤੁਹਾਨੂੰ ਮੈਂ ਦੱਸਿਆ ਉਸੇ ਤਰੀਕੇ ਨਾਲ। ਉਹ ਦੇਖੋ ਜੀ, ਆਪਣਾ ਅੱਗੇ ਕਰੇਲਿਆਂ ਦੇ ਵਿੱਚ ਪਾਣੀ ਲੱਗ ਰਿਹਾ, ਉਹਦੇ ਬਾਰੇ ਆਪਣੀ ਪਹਿਲਾਂ ਵੀਡੀਓ ਆ ਚੁੱਕੀ ਹੈ ਜੀ। ਤੇ ਕਿਹੜੀ ਕਿਹੜੀ ਫਸਲ ਨੂੰ ਕਿਹੜੀ ਕਿਹੜੀ ਖਾਦ ਕਿਹੜੇ ਤਰੀਕੇ ਨਾਲ ਪਾਉਣੀ, ਕਿਹੜੀ ਸਟੇਜ ਤੇ ਪਾਉਣੀ ਆ, ਉਹ ਆਪਾਂ ਕਿਸੇ ਦਿਨ ਲਾਈਵ ਦੇ ਵਿੱਚ ਚਰਚਾ ਕਰਾਂਗੇ ਇਹਨਾਂ ਚੀਜ਼ਾਂ ਦੀ, ਕਿਉਂਕਿ ਜਦੋਂ ਸਵਾਲ ਕੋਈ ਪੁੱਛੇ ਤਾਂ ਉਹਦਾ ਜਵਾਬ ਦੇਣ ਦਾ ਮਜ਼ਾ ਤਾਂ ਆਉਂਦਾ ਕਿ ਜੇ ਆਹਮੋ ਸਾਹਮਣੀਆਂ ਗੱਲਾਂ ਹੋਣ ਤੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿਰਫ ਨਿਊਟ੍ਰੀਸ਼ਨ ਦੇ ਸਿਰ ਤੇ ਹੀ ਇੱਥੋਂ ਤੱਕ ਪਹੁੰਚਣਾ ਜਿਹੜਾ ਪੋਸੀਬਲ ਹੈ, ਜੇ ਤੁਸੀਂ ਪੂਰੀ ਖੁਰਾਕ ਦਿਓ। ਜਿਹੜੇ ਵੀਰ ਮੇਰੇ ਆਰਗੈਨਿਕ ਖੇਤੀ ਕਰਦੇ ਆ, ਉਹ ਜਿਹੜਾ ਵੀ ਉਹਨਾਂ ਕੋਲ ਆਰਗੈਨਿਕ ਫਾਰਮੂਲਾ, ਚਾਹੇ ਉਹ ਡੀਕੰਪੋਜ਼ਰ ਪਾਉਂਦੇ ਨੇ, ਚਾਹੇ ਉਹ ਜੀਵ ਅੰਮ੍ਰਿਤ ਪਾਉਂਦੇ ਨੇ, ਚਾਹੇ ਦਾਲਾਂ ਦਾ ਪਾਣੀ ਪਾਉਂਦੇ ਨੇ, ਜੋ ਵੀ ਪਾਉਂਦੇ ਨੇ, ਕਦੀ ਵੀ ਜ਼ਮੀਨ ਦੇ ਵਿੱਚ ਫੋਕਾ ਪਾਣੀ ਨਹੀਂ ਦੇਣਾ। ਮੇਰੀ ਤੁਸੀਂ ਇੱਕ ਨੀਤ ਧਾਰ ਲਓ, ਤੁਸੀਂ ਆਰਗੈਨਿਕ ਕਰੋ, ਤੁਸੀਂ ਕੈਮੀਕਲ ਕਰੋ, ਪਰ ਜ਼ਮੀਨ ਦੇ ਵਿੱਚ ਫੋਕਾ ਪਾਣੀ ਕਦੀ ਨਾ ਦਿਓ। ਤੁਸੀਂ ਕਦੀ ਵੀ ਫੇਲ ਨਹੀਂ ਹੋ ਸਕਦੇ ਜੇ ਤੁਸੀਂ ਇਹ ਮੇਰੇ ਪੁਆਇੰਟ ਨੂੰ ਨੋਟ ਕਰ ਲਿਆ। ਸਬਜ਼ੀਆਂ ਦੀ ਕਾਸ਼ਤ 'ਚ ਵੀ ਤੁਸੀਂ ਸੌ ਪਰਸੈਂਟ ਕਾਮਯਾਬ ਹੋਵੋਗੇ, ਤੁਹਾਡੀ ਕੁਆਲਿਟੀ ਇੰਪਰੂਵ ਹੋਊਗੀ, ਤੁਹਾਡੀ ਪ੍ਰੋਡਕਸ਼ਨ ਲੰਮਾ ਸਮਾਂ ਚੱਲੂਗੀ, ਤੁਹਾਡਾ ਝਾੜ ਵਧੂਗਾ। ਤੁਸੀਂ ਕੈਮੀਕਲ ਕਰਨਾ ਕੈਮੀਕਲ ਕਰੋ, ਆਰਗੈਨਿਕ ਕਰਨਾ ਆਰਗੈਨਿਕ ਕਰੋ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਲਈ ਸ਼ੂਟ ਕਰ ਰਹੇ ਹਾਂ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।